ਪੱਤਰਕਾਰ ਰਣਜੀਤ ਸਿੰਘ ਰਾਣਾ ਦੇ ਨਾਲ ਜ਼ੀਰੋ ਗਰਾਊਂਡ ਸ਼ੰਭੂ ਬਾਰਡਰ ਤੋਂ ਆਓ ਅੱਜ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹ ਅੱਜ ਦਾ ਮਾਹੌਲ। ਅੱਜ ਜਿਹੜੀ ਮੀਟਿੰਗ ਦੇ ਵਿੱਚ ਕਿਸਾਨ ਗਏ ਨੇ, ਸਰਵਣ ਸਿੰਘ ਪੰਧੇਰ, ਡੱਲੇਵਾਲ ਸਾਹਿਬ ਗਏ ਨੇ, ਕਿ ਉਹਨਾਂ ਦੇ ਆਉਣ ਤੱਕ ਜਿਹੜਾ ਵਾ ਇਹ ਮਾਹੌਲ ਸ਼ਾਂਤ ਹੈ? ਪਰ ਜਿਸ ਤਰ੍ਹਾਂ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ, ਕਿ ਜੇ ਅੱਜ ਕੋਈ ਸਿੱਟਾ ਨਹੀਂ ਨਿਕਲਦਾ ਤੇ ਉਹਦਾ ਕੀ ਹੋ ਸਕਦਾ ਕਿ ਅੱਗੇ ਨੂੰ ਜਿਹੜਾ ਕੂਚ ਕੀਤਾ ਜਾਊਗਾ? ਉਹ ਸਾਡੇ ਨਾਲ ਗੱਲਬਾਤ ਕਰਦੇ ਆ। ਸਰਦਾਰ ਸਾਹਿਬ, ਅੱਜ ਜਿਹੜੀ ਕਿਸਾਨਾਂ ਦੀ ਬਹੁਤ ਕ੍ਰਿਟੀਕਲ ਮੀਟਿੰਗ ਹੋ ਰਹੀ ਹੈ ਸਰਕਾਰ ਦੇ ਮੰਤਰੀਆਂ ਦੇ ਨਾਲ, ਜਿਹੜੀਆਂ ਪਿਛਲੀਆਂ ਤਿੰਨ ਚਾਰ ਮੀਟਿੰਗਾਂ ਜਿਹੜੀਆਂ ਬੇਸਿੱਟਾ ਰਹੀਆਂ, ਬਹੁਤਾ ਕੋਈ ਉਹਦੇ 'ਚ ਰਿਜ਼ਲਟ ਨਹੀਂ ਆਇਆ, ਪਰ ਜੇ ਅੱਜ ਵੀ ਇਸ ਤਰ੍ਹਾਂ ਰਹਿੰਦਾ ਤੇ ਨੌਜਵਾਨਾਂ ਨੂੰ ਕਾਬੂ ਕਰਨਾ ਕਿੰਨਾ ਕੁ ਔਖਾ ਹੋਏਗਾ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜੇ ਆ ਛੇ ਵਜੇ ਸਾਡੀ ਮੀਟਿੰਗ ਸ਼ੁਰੂ ਹੋ ਜਾਣੀ ਆ। ਸਰਵਣ ਸਿੰਘ ਪੰਧੇਰ ਹੋਰ ਡੱਲੇਵਾਲ ਜੀ ਹੁਣੀ ਗਏ ਆ। ਟਾਈਮ ਮੀਟਿੰਗ 'ਚ ਲੱਗ ਸਕਦਾ, ਹੋ ਸਕਦਾ ਗਿਆਰਾਂ ਵਜਣ, ਬਾਰਾਂ ਵਜੇ, ਇੱਕ ਵਜੇ। ਜੇ ਮੀਟਿੰਗ ਕੋ ਹੱਲ ਹੋ ਜਾਂਦਾ ਬਹੁਤ ਵਧੀਆ ਗੱਲ ਵਾ। ਜੇ ਕੋਈ ਮੀਟਿੰਗ 'ਚ ਹੱਲ ਹੱਲ ਨਹੀਂ ਹੁੰਦਾ, ਫੇਰ ਜਿਹੜੇ ਆ ਜਿਹੜੇ ਬੈਰੀਅਰ ਗੇਟ ਵਾ ਇਹ ਬਿਲਕੁਲ ਤੋੜੇ ਜਾਣਗੇ। ਇਹ 'ਚ ਟਾਈਮ ਜ਼ਰੂਰ ਦਿੱਤਾ ਜਾ ਸਕਦਾ ਤਿਆਰੀ ਵਾਸਤੇ, ਕੱਲ੍ਹ ਨੂੰ ਤੋੜੇ ਜਾਣ ਜਾਂ ਪਰਸੋਂ ਤੋੜੇ ਜਾਣ। ਫੇਰ ਦੁਬਾਰਾ ਸ਼ਾਇਦ ਕੋਈ ਮੀਟਿੰਗ ਨਾ ਹੋਵੇ। ਜਦੋਂ ਵੀ ਸਾਡੇ ਸੂਬਾ ਆਗੂ ਨੇ ਜਾਂ ਸਾਡੇ ਜਿਹੜਾ ਕੇ ਐਮ ਐਸ ਏ ਬਣਿਆ ਵਾ, ਉਹਨੇ ਆਗੂਆਂ ਨੇ ਜਦੋਂ ਹੁਕਮ ਦੇਤਾ, ਇਹ ਇੱਕ ਘੰਟਾ ਨਹੀਂ ਕੱਢਾਂਗੇ ਬੈਰੀਅਰ ਤੋੜਨ ਵਾਸਤੇ, ਬਿਲਕੁਲ ਤੋੜੇ ਜਾਣਗੇ, ਦਿੱਲੀ ਪਹੁੰਚਿਆ ਜਾਊਗਾ। ਖੱਟਰ ਨੂੰ ਵੀ ਦੱਸ ਦੇਣਾ ਚਾਹੁੰਦੇ ਆ, ਖੱਟਰ ਜਿੰਨੇ ਮਰਜ਼ੀ ਬੈਰੀਅਰ ਲਾ ਲਾ, ਜੋ ਮਰਜ਼ੀ ਕਰ ਲਾ, ਮੋਦੀ ਸਾਹਿਬ ਤੁਸੀਂ ਵੀ ਜੋ ਮਰਜ਼ੀ ਕਰ ਲਓ, ਇਹ ਜਿੰਨੀਆਂ ਮੰਗਾਂ ਸਾਡੀਆਂ ਮਨਾ ਕੇ ਤੇ ਫੇਰ ਘਰ ਨੂੰ ਜਾਵਾਂਗੇ। ਜਿੰਨੇ ਮਰਜ਼ੀ ਸੱਟੇ ਸਾਡੇ ਫੱਟੜ ਕਰ ਲਾ ਕਿਸਾਨ ਮਜ਼ਦੂਰ, ਜਿੰਨੇ ਮਰਜ਼ੀ ਸ਼ਹੀਦ ਕਰ ਲਾ, ਕਿਤੇ ਵੀ ਜਿੰਨੀਆਂ ਮੰਗਾਂ ਮਨਾਏ ਤੋਂ ਬਿਨਾਂ ਘਰ ਨੂੰ ਨਹੀਂ ਜਾਵਾਂਗੇ।
ਜਿਵੇਂ ਕਿ ਅੱਜ ਵੇਖਿਆ ਜਾ ਰਿਹਾ ਕਿ ਅੱਜ ਜਿਹੜੀ ਮੀਟਿੰਗ ਚੱਲ ਰਹੀ ਆ, ਇਹਦੇ ਤੋਂ ਬਾਅਦ ਜੇ ਸਿੱਟਾ ਨਹੀਂ ਨਿਕਲਦਾ ਤਾਂ ਨੈਗੋਸ਼ੀਏਸ਼ਨ ਵਾਸਤੇ ਕਿਸਾਨ ਅਗਲਾ ਟਾਈਮ ਲੈਣਗੇ ਕਿ ਜਾਂ ਬਿਲਕੁਲ ਹੀ ਉਹਨਾਂ ਦੇ ਨਾਲ ਜਿਹੜੀ ਵਾਰਤਾਲਾਪ ਉਹ ਬੰਦ ਕੀਤੀ ਜਾਊਗੀ?
ਮੈਨੂੰ ਜਾਪਦਾ ਅੱਜ ਅੱਜ ਤੋਂ ਬਾਅਦ ਜੇ ਤਾਂ ਅੱਜ ਹੱਲ ਕੋ ਹੋ ਗਿਆ ਠੀਕ ਆ, ਜੇ ਹੱਲ ਨਾ ਹੋਇਆ ਮੀਟਿੰਗ ਤੇ ਫਿਰ ਬਾਅਦ ਚ ਵੇਖੀ ਜਾਊਗੀ। ਪਹਿਲਾਂ ਆ ਬੈਰੀਕੇਡ ਕੋਲ ਤੋੜੇ ਜਾਣਗੇ, ਕਿਉਂਕਿ ਇੱਥੇ ਸਾਨੂੰ ਅੱਠ ਦਸ ਦਿਨ ਹੋ ਗਏ ਬੈਠਿਆਂ ਨੂੰ, ਇੱਥੇ ਪੱਕੇ ਨਹੀਂ ਬੈਠੇ ਰਵਾਂਗੇ, ਦਿੱਲੀ ਵੀ ਜਾਵਾਂਗੇ। ਨੌਜਵਾਨਾਂ 'ਚ ਰੋਸ ਆ ਕਿ ਭਈ ਕਿਸਾਨ ਕਿਤੇ ਜਥੇਬੰਦੀਆਂ ਇੱਥੇ ਨਾ ਬਹਿ ਜਾਣ। ਨੌਜਵਾਨਾਂ ਨੂੰ ਦੱਸਣਾ ਚਾਹੁੰਦੇ ਆ, ਮੀਟਿੰਗਾਂ ਨਾਲ ਵੀ ਹੱਲ ਨਿਕਲਦਾ ਹੁੰਦਾ, ਮੀਟਿੰਗਾਂ ਕਰਨੀਆਂ ਪੈਂਦੀਆਂ ਹੁੰਦੀਆਂ ਵਾ। ਜੇ ਮੀਟਿੰਗ ਨਾਲ ਹੱਲ ਨਾ ਅੱਜ ਨਿਕਲਿਆ ਤੇ ਫਿਰ ਗਾਂਹ ਨੂੰ ਵੀ ਤੁਰਾਂਗੇ, ਬੈਰੀਅਰ ਤੇ ਗੇਟ ਤੋੜਾਂਗੇ।
ਜਿਵੇਂ ਕਿਸਾਨਾਂ ਦੇ ਕਾਫਲੇ ਬਹੁਤ ਲੰਮੀ ਤਾਦਾਦ ਦੇ ਵਿੱਚ ਕਿਸਾਨ ਟਰੈਕਟਰ, ਟਰਾਲੀਆਂ, ਗੱਡੀਆਂ, ਛੋਟੀਆਂ ਗੱਡੀਆਂ, ਵੱਡੀਆਂ ਗੱਡੀਆਂ ਲੈ ਕੇ ਬਹੁਤ ਭੀੜ ਵਾਲਾ ਇਲਾਕਾ ਬਣਾਤਾ ਗਿਆ, ਔਰ ਪਿੰਡਾਂ ਦੇ ਵਿੱਚ ਅੱਜ ਵੀ ਜਿਹੜੇ ਲੋਕ ਆ ਕੁਝ ਲੋਕ ਜਿਹੜੇ ਇੱਥੇ ਆ ਨਹੀਂ ਰਹੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੇਖੋ ਜੀ, ਮੈਂ ਜਿੰਨੇ ਵੀ ਕਿਸਾਨ ਮਜ਼ਦੂਰ ਕਿਹੜੇ ਵੀ ਬਰਾਦਰੀ ਦੇ ਨਾਲ ਹੈਗੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਇੱਥੇ ਬਾਰਡਰ ਤੇ ਪਹੁੰਚਣਾ ਚਾਹੀਦਾ। ਇਹ ਸਾਰਿਆਂ ਦੀਆਂ ਮੰਗਾਂ ਵਾਂ। ਜੇ ਕਿਸਾਨ ਮਜ਼ਦੂਰ ਮਰ ਗਿਆ ਤੇ ਸਾਰੇ ਵਰਗ ਮਰ ਜਾਣਗੇ। ਸਾਰਿਆਂ ਵਾਸਤੇ ਮੰਗਾਂ ਰੱਖੀਆਂ ਵਾਂ। ਵੱਡੇ ਪੱਧਰ ਤੇ ਲੜਾਈ ਲੜਨੀ ਪਊ। ਜੇ ਹੁਣ ਨਾ ਲੜਾਈ ਲੱਗੀ ਤੇ ਮੋਦੀ ਇਹ ਫੇਰ ਦੁਬਾਰਾ ਆ ਗਿਆ ਤੇ ਮੋਦੀ ਨੇ ਸਭ ਕੁਝ ਦੇਸ਼ ਦਾ ਵੇਚ ਦੇਣਾ ਵਾ। ਅੱਗੇ ਕੋਲੇ ਦੀਆਂ ਖਾਨਾਂ ਵੇਚਤੀਆਂ ਵਾ, ਰੇਲਾਂ ਵੇਚਤੀਆਂ ਵਾ, ਹੋਰ ਵੱਡੇ ਵੱਡੇ ਏਅਰਪੋਰਟ ਵੇਚਤੇ ਆ। ਮੋਦੀ ਨੇ ਬਿਲਕੁਲ ਅੰਬਾਨੀ ਅਡਾਨੀ ਹੋਣਾ ਦਾ ਵਾ, ਸਾਡਾ ਮੋਦੀ ਨਹੀਂਗਾ। ਇਸ ਕਰਕੇ ਅਸੀਂ ਅਪੀਲ ਕਰਦੇ ਆ ਨੌਜਵਾਨਾਂ ਨੂੰ ਜਿਹੜੇ ਘਰਾਂ 'ਚ ਬੈਠੇ ਆ, ਕਿਤੇ ਇਹ ਨਾ ਡਰਨਾ ਵੀ ਇੱਥੇ ਬੰਬ ਬੜੇ ਚੱਲਦੇ ਆ। ਬੰਬ ਹਮੇਸ਼ਾ ਜਿਹੜੇ ਆ, ਜੇ ਪਾਕਿਸਤਾਨ ਨਾਲ ਲੜਾਈ ਲੱਗੀ ਆ, ਹੋਰ ਕਿਸੇ ਮੁਲਕ ਨਾਲ ਲੱਗੀ ਆ, ਸਿਰਫ ਦੋ ਦਿਨ ਜਿਹੜੇ ਬੰਬ ਨੁਕਸਾਨ ਕਰਦੇ ਹੁੰਦੇ ਆ, ਮੁੜ ਕੇ ਲੋਕ ਭੇਤੀ ਹੋ ਜਾਂਦੇ ਨੇ ਵੀ ਇਹਨਾਂ ਕੀ ਮਾਰ ਕਰਨੀ ਆ, ਕਿਤਨਾ ਇਹਨਾਂ ਨੂੰ ਰੋਕਣਾ ਵਾ। ਤੇ ਬਿਲਕੁਲ ਬੰਬਾਂ ਤੋਂ ਡਰਨ ਦੀ ਲੋੜ ਨਹੀਂ। ਅਸੀਂ ਜਿਹੜੇ ਪਿੰਡਾਂ 'ਚ ਬੈਠੇ ਉਹਨਾਂ ਨੂੰ ਅਪੀਲ ਕਰਦੇ ਆ, ਵੱਡੀ ਪੱਧਰ ਤੇ ਉੱਠ ਕੇ ਆ ਜਾਓ। ਜਿੱਦਣਾ ਬੈਰੀਗੇਡ ਗੇਟ ਤੋੜਾਂਗੇ, ਤੁਹਾਡੇ ਅੱਗੇ ਜਥੇਬੰਦੀਆਂ ਦੇ ਜਿੰਨੇ ਆਗੂ ਆ ਅੱਗੇ ਹੋ ਕੇ ਮਰਾਂਗੇ।
ਜਿਵੇਂ ਪੰਜਾਬ ਸਰਕਾਰ ਦੀ ਆਪਾਂ ਗੱਲ ਕਰ ਰਹੀ ਹੈ, ਜਿਵੇਂ ਜਿਵੇਂ ਜਦੋਂ ਜਦੋਂ ਵੀ ਨੈਗੋਸ਼ੀਏਸ਼ਨ ਹੋਈ ਆ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਕਿਸਾਨਾਂ ਦੇ ਨਾਲ ਜਾਂਦੇ ਰਹੇ ਆ। ਪਰ ਜੇ ਇੱਥੋਂ ਦੇ ਬਾਰਡਰ ਦੇ ਹਾਲਾਤ ਵੇਖੀਏ ਵੀ ਜਿਵੇਂ ਮਿਊਨਿਸਪਲ ਕਾਰਪੋਰੇਸ਼ਨਾਂ ਨੂੰ ਦਿੱਲੀ ਦੇ ਵਿੱਚ ਸਫਾਈ ਵਗੈਰਾ, ਪਾਣੀ ਵਗੈਰਾ ਦਾ ਸਰਕਾਰਾਂ ਪ੍ਰਬੰਧ ਕਰਦੀਆਂ, ਇਹੋ ਜਿਹਾ ਇੱਥੇ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ। ਇਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਮੰਨਦੇ ਹੋ ਕਿ ਜਿਹੜੀ ਪੰਜਾਬ ਦੀ ਸਰਕਾਰ ਉਹ ਕਿਸਾਨਾਂ ਦੀ ਸਪੋਰਟ ਵਿੱਚ ਆ ਕਿ ਜਾਂ ਉਹ ਵੀ ਮੋਦੀ ਦੇ ਨਾਲ ਮਿਲੀ ਹੋਈ ਹੈ?
ਸਰਕਾਰ ਕੋਈ ਹੋਵੇ, ਅਕਾਲੀਆਂ ਚੋਰਾਂ ਦੀ ਹੋਵੇ, ਕਾਂਗਰਸੀਆਂ ਚੋਰਾਂ ਦੀ ਹੋਵੇ, ਚਾਹੇ ਭਗਵੰਤ ਮਾਨ ਚੋਰ ਦੀ ਹੋਵੇ, ਇਹ ਹਮੇਸ਼ਾ ਸੈਂਟਰ ਦੀ ਹੁੰਦੀ ਆ, ਸਾਡੇ ਨਹੀਂ ਬਣਦੀ। ਜੇ ਸਾਡੇ ਹੁੰਦੀ ਤੇ ਸਾਡੇ ਨਾਲ ਖੜਦੇ। ਮੈਨੂੰ ਤਾਂ ਅੱਜ ਇਹ ਵੀ ਪਤਾ ਲੱਗਾ ਵਾ ਵੀ ਪੰਜਾਬ ਸਰਕਾਰ ਜਿਹੜੀ ਜਿੰਨੇ ਉਧਰੋਂ ਪੱਤਰਕਾਰ ਆਉਂਦੇ ਆ ਉਹਨਾਂ ਨੂੰ ਫੜੀ ਜਾਣ ਡੇ, ਕਿਸਾਨਾਂ ਨੂੰ ਫੜੀ ਜਾਣ ਡੇ ਆ। ਇਹ ਸਾਡੇ ਨਹੀਂ ਗੇ, ਨੈਟ ਬੰਦ ਕਰਕੇ ਬੈਠੇ ਆ। ਬਿਲਕੁਲ ਇਹ ਮੋਦੀ ਦੇ ਆ, ਵਿਕੇ ਹੋਏ ਆ। ਜੇ ਕਿਤੇ ਸਾਡੇ ਹੁੰਦੇ ਸਾਡੇ ਨਾਲ ਖੜੇ ਹੁੰਦੇ ਉਦੋਂ।
ਜਿਹੜੀ ਬਹੁਤ ਵੱਡੀ ਗੱਲ ਕਿਸਾਨਾਂ ਦੇ ਵਿੱਚੋਂ ਵੀ ਨਿਕਲ ਕੇ ਆ ਰਹੀ ਹੈ, ਪੱਤਰਕਾਰ ਭਾਈਚਾਰੇ ਚੋਂ ਵੀ ਨਿਕਲ ਕੇ ਆ ਰਹੀ ਹੈ ਕਿ ਜਿਹੜਾ ਵਾਰ-ਵਾਰ ਤਰੀਕਾਂ ਦਿੱਤੀਆਂ ਜਾ ਰਹੀਆਂ, ਨੈਗੋਸ਼ੀਏਸ਼ਨ ਦੀ ਜਿਹੜੀ ਗੱਲ ਸਿਰੇ ਨਹੀਂ ਲੱਗ ਰਹੀ, ਕਿ ਸਰਕਾਰ ਕਿਤੇ ਇਸ ਗੱਲ ਵੱਲ ਤਾਂ ਨਹੀਂ ਵੱਧ ਰਹੀ ਕਿ ਜਿਹੜਾ ਚੋਣ ਜਾਬਤਾ ਲੱਗਣ ਦਾ ਸਮਾਂ ਜਿਹੜਾ ਨੇੜੇ ਆ ਜਾਵੇ ਤੇ ਕਿਸਾਨਾਂ ਨੂੰ ਫਿਰ ਦਿੱਲੀ ਵਾਂਗੂ ਹੀ ਟਾਲ ਕੇ ਘਰ ਨੂੰ ਭੇਜਿਆ ਜਾਵੇ?
ਜਿੰਨਾ ਮਰਜ਼ੀ ਟਾਲ ਲੈਣ, ਜਦੋਂ ਅਸੀਂ ਇਹ ਗੱਲ ਕਹਿ ਤੇ ਮੰਜੇ ਅਸੀਂ ਖੜੇ ਕਰਕੇ ਆਏ ਆ, ਘਰਦਿਆਂ ਨੂੰ ਦੱਸ ਕੇ ਆਏ ਆ, ਜੇ ਤੇ ਮੰਗਾਂ ਮਨਾ ਲਈਆਂ ਵਾਪਸ ਆ ਜਾਂਗੇ, ਨਹੀਂ ਤਾਂ ਸਾਡੀਆਂ ਲਾਸ਼ਾਂ ਆਉਣਗੀਆਂ। ਇਹਨਾਂ ਨੂੰ ਭੱਜਣ ਨਹੀਂ ਦਿੰਦੇ। ਜਿਹੜੇ ਮਰਜ਼ੀ ਚੋਣ ਜਾਬਤੇ ਲਾ ਲੈਣ, ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨਦੇ ਇਹਨਾਂ ਦੇ ਗਲੇ ਦੀ ਹੱਡੀ ਬਣਾ ਦਾਂਗੇ।
ਇਹ ਸਨ ਸਾਡੇ ਨਾਲ ਕਿਸਾਨ ਸਰਦਾਰ ਦਿਆਲ ਸਿੰਘ ਜੀ ਮੀਆਂਵਿੰਡ, ਜਿਹੜੇ ਬਹੁਤ ਹੀ ਉੱਚ ਕੋਟੀ ਦੇ ਮਤਲਬ ਕਿਸਾਨ ਹਨ, ਜਿਨ੍ਹਾਂ ਨੇ ਇਹ ਬਹੁਤ ਸਾਡੇ ਨਾਲ ਬਰੀਕੀ ਨਾਲ ਗੱਲਬਾਤ ਕੀਤੀ ਹੈ ਕਿ ਜਿਵੇਂ ਅੱਜ ਇਹਦਾ ਵਿੱਚ ਸਿੱਟਾ ਕੋਈ ਨਹੀਂ ਨਿਕਲਦਾ ਤੇ ਦਿੱਲੀ ਕੂਚ ਕਰਨ ਵਾਸਤੇ ਜਿਹੜੇ ਆ ਇਹ ਪੱਥਰ ਜਾਂ ਰਸਤੇ ਨੂੰ ਸਾਫ਼ ਕਰਕੇ ਦਿੱਲੀ ਜਾਇਆ ਜਾਵੇਗਾ। ਸੋ ਰਣਜੀਤ ਸਿੰਘ ਰਾਣਾ, ਕੈਮਰਾਮੈਨ ਕੁਲਵਿੰਦਰ ਜੌਹਲ ਦੇ ਨਾਲ, JOHAL LAHORIYA TV.